ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜਾ Students ਦਾ ਪ੍ਰੋਟੈਸਟ ਹੈ, ਉਹ ਲਗਾਤਾਰ ਜਾਰੀ ਹੈ। ਹਾਲਾਂਕਿ ਦਸ ਤਰੀਕ ਨੂੰ ਵੱਡੀ ਕਾਲ ਹੋਈ ਸੀ, ਵੱਡਾ ਪ੍ਰੋਟੈਸਟ ਵੀ ਹੋਇਆ ਸੀਗਾ ਤੇ ਜਿਹੜੀ ਨੋਟੀਫਿਕੇਸ਼ਨ ਆ ਵਾਪਸ ਉਹ ਵੀ ਹੋ ਜਾਂਦੀ ਹੈ, ਲੇਕਿਨ ਫਿਰ ਵੀ ਜਿਹੜੇ Students ਨੇ ਹਜੇ ਵੀ ਫਿਲਹਾਲ ਪ੍ਰੋਟੈਸਟ ਹੈ। ਵੀਸੀ ਚਾਂਸਲਰ ਆਫਿਸ ਦੇ ਬਾਹਰ ਵੱਡਾ ਇਕੱਠ ਹੈਗਾ, ਗੱਲਬਾਤ ਕਰਦੇ ਹਾਂ। ਜਿਹੜੀ ਨੋਟੀਫਿਕੇਸ਼ਨ ਹੈ ਕੇਂਦਰ ਵੱਲੋਂ ਵਾਪਸ ਵੀ ਲੈ ਲਿੱਤੀ ਜਾਂਦੀ ਹੈ, ਲੇਕਿਨ ਫਿਲਹਾਲ ਦੇਖਿਆ ਜਾ ਰਿਹਾ ਇੱਕ ਵੱਡੀ ਇਕੱਠ ਦੇ ਵਿੱਚ Students ਇੱਥੇ ਖੜੇ ਹੋਏ ਨੇ। ਕੀ ਮਸਲਾ ਹੈਗਾ, ਕਿਉਂ ਨਹੀਂ ਧਰਨਾ ਚੱਕ ਰਹੇ ਤੁਸੀਂ?
ਅ, ਦੇਖੋ, ਇਹ ਜੋ ਇਸ਼ੂ ਹੈ, ਇਹ ਸੈਨੇਟ ਦਾ ਜੋ ਇਸ਼ੂ ਹੈ, ਇਹ ਸਾਡੀ ਯੂਨੀਵਰਸਿਟੀ ਦਾ ਕੋਰ ਇਸ਼ੂ ਹੈ ਤੇ ਇਹਨੂੰ ਲੈ ਕੇ ਅਸੀਂ ਅ, ਪੂਰਾ ਅ, ਮਤਲਬ Students ਇਨਸ਼ੋਰ ਹੋਣਾ ਚਾਹੁੰਦੇ ਨੇ। ਜਦ ਤੱਕ ਵਾਈਸ ਚਾਂਸਲਰ ਮੈਮ ਸਿਗਨੇਚਰ ਕਰਕੇ, ਮਤਲਬ ਜੋ ਅ, ਉਹਨਾਂ ਨੇ ਭੇਜਿਆ ਹੋਇਆ ਸ਼ਡਿਊਲ ਵਾਈਸ ਪ੍ਰੈਜ਼ੀਡੈਂਟ ਨੂੰ, ਜਦ ਤੱਕ ਉਹ ਸਾਡੇ ਕੋਲ ਰਿਟਨ 'ਚ ਨਹੀਂ ਆ ਜਾਂਦਾ, ਉਹਨਾਂ ਦੇ ਸਾਈਨ, ਕਿ ਸਾਨੂੰ ਇਨਸ਼ੋਰਿਟੀ ਨਹੀਂ ਹੋ ਜਾਂਦੀ ਕਿ ਇਸ ਜੋ ਇਲੈਕਸ਼ਨਸ ਹੈ ਉਹ ਹੈਲਡ ਕਰਵਾਈ ਜਾਣਗੇ, ਕਿਉਂਕਿ ਇੱਕ ਸਾਲ ਤੋਂ ਯੂਨੀਵਰਸਿਟੀ ਵਿੱਚ ਸੈਨੇਟ ਨਹੀਂ ਹੈ ਤੇ ਫਿਰ ਵੀ ਉਸ ਚੀਜ਼ ਤੇ ਗੌਰ ਨਹੀਂ ਕੀਤਾ ਜਾ ਰਿਹਾ ਸੀ। ਅੱਜ Students ਦੇ ਪ੍ਰੈਸ਼ਰ ਅੰਡਰ ਆ ਕੇ ਯੂਨੀਵਰਸਿਟੀ ਸਾਨੂੰ ਇਨਸ਼ੋ ਜਦ ਤੱਕ ਇਨਸ਼ੋਰ ਨਹੀਂ ਕਰਦੀ, Students ਤਦ ਤੱਕ ਨਹੀਂ ਉੱਠਣਗੇ। ਅਸੀਂ ਦੇਖਿਆ ਕਿ ਨੋਟੀਫਿਕੇਸ਼ਨ ਵਾਪਸ ਹੋ ਚੁੱਕੀ ਹੈ। ਸੈਨੇਟ ਜੋ ਇਕਾਨਵੇਂ ਮੈਂਬਰ ਸੈਨੇਟ ਹੈ, ਉਹ ਹੁਣ ਰੀਇਨਸਟੇਟ ਹੋਏਗੀ ਤੇ ਉਹੀ ਗੱਲ ਹੈ ਕਿ ਜਦ ਤੱਕ ਸਾਡੇ ਕੋਲ ਰਿਟਨ 'ਚ ਨਹੀਂ ਆ ਜਾਂਦਾ, Students ਨਹੀਂ ਉੱਠਣਗੇ।
ਇਹ ਵਾਈਸ ਚਾਂਸਲਰ ਕਹਿ ਰਹੇ ਨੇ ਕਿ ਭਾਈ ਕੋਈ ਗੱਲ ਨਹੀਂ, ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ, ਪੱਕਾ ਹੋਊਗਾ, ਸ਼ਡਿਊਲ ਜਾਰੀ ਹੋ ਚੁੱਕਿਆ ਹੈਗਾ, ਡੇਟ ਆ ਜਾਊਗੀ, ਤੁਸੀਂ ਉੱਠ ਜਾਓ। ਕੀ ਲੱਗਦਾ, ਵਿਸ਼ਵਾਸ ਨਹੀਂ ਹੈਗਾ?
ਜੀ, ਅਸੀਂ ਵੀ ਮੈਮ ਨੂੰ ਵਿਸ਼ਵਾਸ ਦਿਲਾਉਂਦੇ ਹਾਂ ਕਿ ਜਦੋਂ ਸਾਡੇ ਕੋਲ ਰਿਟਨ ਆ ਜਾਏਗਾ ਤਾਂ ਅਸੀਂ ਉੱਠ ਜਾਵਾਂਗੇ ਤੇ ਤਦ ਤੱਕ ਉਹ ਇੱਕ ਸਟੇਜ ਹੋਊਗੀ ਜਦੋਂ ਸਾਡੇ ਕੋਲ ਇਨਸ਼ੋਰਿਟੀ ਹੋਏਗੀ, ਕਿਉਂਕਿ ਅਸੀਂ ਅਗਰ ਅ, ਇੰਨੀ ਜ਼ਿਆਦਾ Students ਨੇ ਮਿਹਨਤ ਕਰਕੇ, ਇਸ ਚੀਜ਼ 'ਤੇ ਕੈਂਪੇਨਿੰਗ ਕਰਕੇ, ਉਸ ਤੋਂ ਬਾਅਦ ਇਸ ਟਾਈਮ ਤੱਕ ਪਹੁੰਚੇ ਨੇ ਕਿ ਯੂਨੀਵਰਸਿਟੀ ਜਾਂ ਸੈਂਟਰ ਵੱਲੋਂ ਹੁਣ ਐਕਸ਼ਨ ਲਿਆ ਜਾ ਰਿਹਾ ਤੇ ਉਸ ਚੀਜ਼ ਨੂੰ ਪ੍ਰੋਸੈਸ ਜਦ ਤੱਕ ਕੰਪਲੀਟ ਨਹੀਂ ਹੋ ਜਾਂਦਾ, Students ਬੈਠੇ ਹੋਏ ਨੇ।
ਲੇਕਿਨ ਇਹਦੇ ਵਿਚਕਾਰ ਦਾ ਜਿਹੜਾ ਸਮਾਂ ਹੈ ਉਹ ਕੋਈ ਤੈਅ ਨਹੀਂ ਕੀਤਾ ਜਾ ਸਕਦਾ ਕਿ ਭਾਈ ਕਿੰਨੇ ਦਿਨ ਲੱਗ ਸਕਦੇ ਨੇ। ਹੋ ਸਕਦਾ ਕੱਲ੍ਹ ਨੂੰ ਹੋ ਜਾਵੇ, ਹੋ ਸਕਦਾ ਕਾਫੀ ਟਾਈਮ ਲੱਗ ਜਾਣ। ਕੀ ਤਦ ਤੱਕ ਇਹ ਐਂ ਰਹੂਗਾ ਕਿ ਯੂਨੀਵਰਸਿਟੀ ਦੇ ਬਾਕੀ ਜਿਹੜਾ Students ਦਾ ਪੜ੍ਹਾਈ ਹੈ ਉਹਦੇ 'ਤੇ ਫਰਕ ਨਹੀਂ, ਪ੍ਰਭਾਵ ਨਹੀਂ ਪਊਗਾ?
ਜੀ, ਪ੍ਰਭਾਵ ਤਾਂ ਪੈ ਰਿਹਾ ਆ। ਇਸ ਤੋਂ ਪਹਿਲੇ ਵੀ ਜਦ ਐਫੀਡੈਵਿਟ ਵੀ ਯੂਨੀਵਰਸਿਟੀ ਲੈ ਕੇ ਆਈ ਤਾਂ ਉਸ ਟਾਈਮ 'ਤੇ ਵੀ ਫਰੈਸ਼ਰਸ ਨੂੰ ਪ੍ਰੈਸ਼ਰਾਈਜ਼ ਕਰਨਾ, ਉਸ ਟਾਈਮ 'ਤੇ ਵੀ Students ਉੱਤੇ ਇੱਕ ਇੱਦਾਂ ਦਾ ਮੈਂਟਲ ਪ੍ਰੈਸ਼ਰ ਸੀਗਾ ਕਿ Students ਦੀ ਆਟੋਮੈਟਿਕਲੀ ਪੜ੍ਹਾਈ ਤਾਂ ਅਫੈਕਟ ਹੁੰਦੀ ਹੈ। ਉਸ ਤੋਂ ਇਲਾਵਾ ਜਦ ਇੱਕ ਸਾਲ ਤੋਂ ਯੂਨੀਵਰਸਿਟੀ ਵਿੱਚ ਸੈਨੇਟ ਨਾ ਹੋਵੇ ਤੇ ਫਿਰ ਵੀ ਯੂਨੀਵਰਸਿਟੀ ਕੰਮ ਕਰ ਰਹੀ ਹੋਵੇ, ਤਾਂ ਉਸ ਟਾਈਮ 'ਤੇ ਵੀ ਬਹੁਤ ਸਾਰੀ ਐਡਮਿਨਿਸਟ੍ਰੇਸ਼ਨ ਉੱਤੇ ਫਰਕ ਪੈਂਦਾ ਹੈ। ਤੇ ਹੁਣ ਤੁਸੀਂ ਕਹੋਗੇ Students 'ਤੇ ਜੋ ਪ੍ਰੋਟੈਸਟ ਕਰਨ ਨਾਲ ਇੰਨਾ ਹੀ ਫਰਕ ਪੈ ਰਿਹਾ ਕਿ ਐਡਮਿਨਿਸਟ੍ਰੇਸ਼ਨ ਜਾਂ ਅਕੈਡਮਿਕਸ ਖਰਾਬ ਹੋ ਰਹੀ ਹੈ, ਤਾਂ ਇਹ ਚੀਜ਼ਾਂ ਮਤਲਬ ਕਿ ਉਹ ਸੈਂਸਲੈਸ ਬਣ ਜਾਂਦੀਆਂ ਨੇ, ਕਿਉਂਕਿ ਐਡਮਿਨਿਸਟ੍ਰੇਸ਼ਨ ਜਾਂ ਫੰਕਸ਼ਨਿੰਗ ਉਦੋਂ ਖਰਾਬ ਹੁੰਦੀ ਹੈ ਜਦ ਯੂਨੀਵਰਸਿਟੀ ਵਿੱਚ ਡੈਮੋਕ੍ਰੈਟਿਕ ਸੈਟਅਪ ਨਾ ਹੋਵੇ। ਤੇ ਇਸ ਟਾਈਮ 'ਤੇ ਜੋ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਉਹ ਅਸੀਂ democracy, to bring the democracy back in, ਉਹਦੇ ਲਈ ਕਰ ਰਹੇ ਹਾਂ। ਤੇ ਇਸ ਲਈ ਜਦ ਸੈਨੇਟ ਆ ਜਾਏਗੀ, ਯੂਨੀਵਰਸਿਟੀ ਦੀ ਨਾਰਮਲ ਫੰਕਸ਼ਨਿੰਗ ਸਟਾਰਟ ਹੋ ਜਾਏਗੀ, ਤਾਂ ਆਟੋਮੈਟਿਕਲੀ ਅਕੈਡਮਿਕਸ ਤੇ ਬਾਕੀ ਚੀਜ਼ਾਂ ਵੀ ਬੈਕ ਟੂ ਪੇਸ ਆ ਜਾਣਗੀਆਂ।
ਤੁਹਾਡੀ ਵੀਸੀ ਨਾਲ ਮੀਟਿੰਗ ਵੀ ਹੁੰਦੀ ਹੈ, ਤੁਸੀਂ ਕੁਝ ਮੰਗਾਂ ਰੱਖਦੇ ਹੋ, ਮੰਗਾਂ ਮੰਨੀਆਂ ਵੀ ਜਾਂਦੀਆਂ। ਉਹ ਕਿਹੜੀ ਕਿਹੜੀ ਮੁੱਖ ਮੰਗਾਂ ਨੇ ਜਿਹੜੀਆਂ ਤੁਸੀਂ ਮਨਵਾਉਣਾ ਚਾਹੁੰਦੇ ਹੋ?
ਅ, ਦੇਖੋ ਜੀ, ਸਾਡੀ ਕੱਲ ਵੀਸੀ ਮੈਮ ਨਾਲ ਗਿਆਰਾਂ ਵਜੇ ਮੀਟਿੰਗ ਹੋਈ ਸੀਗੀ ਤੇ ਉਹਦੇ ਵਿੱਚ ਇੱਕ ਤਾਂ ਅਸੀਂ ਸ਼ਡਿਊਲ ਵਾਲੀ ਗੱਲ ਹੀ ਰੱਖੀ ਸੀ ਸਭ ਤੋਂ ਪਹਿਲਾਂ ਕਿ ਸ਼ਡਿਊਲ ਤੁਸੀਂ ਭੇਜ ਦਿੱਤਾ ਹੈ, ਕਿ ਅਸੀਂ ਉਹਨਾਂ ਨੂੰ ਪੁੱਛਿਆ ਸੀ ਕਿ ਸਾਨੂੰ ਜਸਟ ਤੁਸੀਂ ਇਨਫੋਰਮੇਸ਼ਨ ਦੇ ਦਿਓ ਕਿ ਤੁਹਾਡੀ ਵਾਈਸ ਮਤਲਬ ਜੋ ਵੀਸੀ ਨੇ, ਸੌਰੀ, ਵਾਈਸ ਵਾਈਸ ਪ੍ਰੈਜ਼ੀਡੈਂਟ ਨੇ, ਚਾਂਸਲਰ ਨੇ ਯੂਨੀਵਰਸਿਟੀ ਦੇ, ਉਹਨਾਂ ਨਾਲ ਗੱਲ ਹੋ ਰਹੀ ਹੈ, ਤੁਸੀਂ ਉਹਨਾਂ ਕੰਟੈਕਟ ਦੇ ਵਿੱਚੋਂ? ਤਾਂ ਉਹਨਾਂ ਨੇ ਕਿਹਾ ਸੀ ਹਾਂ, ਸਾਡੀ ਰੈਗੂਲਰ ਗੱਲ ਹੋ ਰਹੀ ਹੈ, ਐਜੂਕੇਸ਼ਨ ਮਿਨਿਸਟਰੀ ਦੇ ਦੋ ਬੰਦੇ ਇੱਥੇ ਦਸ ਤਰੀਕ ਦੇ ਇਕੱਠ ਤੋਂ ਬਾਅਦ ਆ ਚੁੱਕੇ ਨੇ, ਤਾਂ ਉਹਨਾਂ ਦੇ ਦੋ ਨੁਮਾਇੰਦੇ ਇੱਥੇ ਬੈਠੇ ਨੇ, ਠੀਕ ਹੈ। ਤੇ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਸਾਡੀ ਇੱਕੋ ਡਿਮਾਂਡ ਰਹਿੰਦੀ ਹੈ ਕਿ ਜਿੰਨਾ ਚਿਰ ਇਲੈਕਸ਼ਨਸ ਦੀ ਡੇਟ ਨਹੀਂ ਅਨਾਉਂਸ ਹੁੰਦੀ, ਵੀ ਵਾਈਸ ਪ੍ਰੈਜ਼ੀਡੈਂਟ ਦੇ ਉੱਤੇ ਸਾਈਨ ਨਹੀਂ ਹੁੰਦੇ, ਓਨਾ ਚਿਰ ਧਰਨਾ ਜਾਰੀ ਰਹੂਗਾ। ਤਾਂ ਜਿਹੜੀ ਉਹ ਡਿਮਾਂਡ ਤੇ ਹੀ ਧਰਨਾ ਹੈ ਚੱਲ ਰਿਹਾ ਹੈਗਾ। ਦੂਜੀਆਂ ਅਸੀਂ ਯੂਨੀਵਰਸਿਟੀ ਦੇ ਰਿਲੇਟਡ ਡਿਮਾਂਡਸ ਰੱਖੀਆਂ ਸੀਗੀਆਂ। ਉਹ ਪਹਿਲੀ ਡਿਮਾਂਡ ਸੀਗੀ ਕਿ ਜਿੰਨੇ ਪਿਛਲੇ ਡੇਢ ਸਾਲ ਦੇ ਡਿਸੀਜਨ ਲਏ ਗਏ ਬਿਨਾਂ ਸੈਨੇਟ ਤੋਂ, ਉਹਨਾਂ ਨੂੰ ਜਿਹੜੀ ਨਵੀਂ ਸੈਨੇਟ ਬਣੂਗੀ ਉਹ ਰਿਵਿਊ ਕਰੂਗੀ, ਜਿਹਨੂੰ ਠੀਕ ਲੱਗਣਗੇ ਤਾਂ ਉਹ ਮੰਨੇ ਜਾਣਗੇ, ਨਹੀਂ ਉਹ ਸਾਰੇ ਵਾਪਸ ਕੀਤੇ ਜਾਣਗੇ। ਦੂਜੀ ਗੱਲ ਸੀਗੀ ਚੌਦਾਂ Students ਤੇ ਕੇਸ ਦਰਜ ਕੀਤੇ ਗਏ ਨੇ ਯੂਨੀਵਰਸਿਟੀ ਵੱਲੋਂ ਪਿਛਲੇ ਸੈਨੇਟ ਦੇ ਧਰਨੇ ਵੇਲੇ, ਜੋ ਸੌ ਦਿਨ ਦਾ ਧਰਨਾ ਚੱਲਿਆ ਸੀ, ਉਹ ਵਾਪਸ ਲਏ ਜਾਣ ਕੇਸ। ਤੀਜੀ ਸੀਗੀ ਕਿ ਇਹਨਾਂ ਨੇ ਇੱਕ ਵੈਟਿੰਗ ਕਮੇਟੀ ਬਣਾਈ ਹੋਈ ਹੈ। ਉਹ ਕਮੇਟੀ ਕਰਦੀ ਕੀ ਹੈ ਕਿ ਜੇ ਮੰਨ ਲਓ ਅਸੀਂ ਕਿਸਾਨ ਲੀਡਰ ਸੱਦਿਆ ਕੋਈ ਬੁਲਾਉਣ ਵਾਸਤੇ ਜਾਂ ਕੋਈ ਅਸੀਂ ਸਿੱਖ ਆਰਗੇਨਾਈਜੇਸ਼ਨਸ ਕੋਈ ਲੀਡਰ ਸੱਦਿਆ ਹੈਗਾ, ਤਾਂ ਉਹਨੂੰ ਕੰਟਰੋਵਰਸ਼ੀਅਲ ਕਹਿ ਦਿੰਦੀ ਹੈ ਕਿ ਇਹ ਤਾਂ ਕੰਟਰੋਵਰਸ਼ੀਅਲ ਲੀਡਰ ਹੈ ਜੀ, ਅਸੀਂ ਇਹਨੂੰ ਬੁਲਾਉਣ ਨਹੀਂ ਦਿੰਦੇ। ਤੇ ਇੱਥੇ ਜੇ ਆਰਐਸਐਸ ਦਾ ਬੁੜਾ ਵੀ ਮਰ ਜੇ, ਉਹਦੇ ਇੱਥੇ ਪ੍ਰੋਗਰਾਮ ਹੁੰਦੇ ਨੇ, ਇੱਥੇ ਸੰਘ ਦੀ ਸ਼ਾਖਾ ਲੱਗਦੀ ਹੈ, ਉਹਨੂੰ ਉਹ ਕੰਟਰੋਵਰਸ਼ੀਅਲ ਨਹੀਂ ਲੱਗਦੇ। ਤਾਂ ਉਹ ਕਮੇਟੀ ਨੂੰ ਅਸੀਂ ਕਿਹਾ ਸੀ ਸਕ੍ਰੈਪ ਕਰੋ, ਠੀਕ ਹੈ। ਤੇ ਜਿਹੜੀ ਚੌਥੀ ਗੱਲ ਸੀਗੀ ਕਿ ਇਹਨਾਂ ਨੇ ਐਸਓਪੀਜ਼ ਬਣਾਈਆਂ, ਨਵਾਂ ਕਨਸਟੀਟਿਊਸ਼ਨ ਬਣਾਇਆ ਹੈਗਾ ਕੌਂਸਲ ਦਾ ਬਿਨਾਂ ਕੌਂਸਲ ਦੀ ਮਨਜ਼ੂਰੀ ਤੋਂ। ਤਾਂ ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਜੇ ਨਵਾਂ ਕਨਸਟੀਟਿਊਸ਼ਨ ਬਣਾਉਣਾ, ਰਿਫਾਰਮਸ ਕਰਨੇ ਆ, ਤਾਂ ਕੌਂਸਲ ਨੂੰ ਵਿੱਚ ਲਓ ਤੇ ਜਿਹੜੇ ਸਟੂਡੈਂਟ ਜਥੇਬੰਦੀਆਂ ਉਹਨਾਂ ਨੂੰ ਵਿੱਚ ਲੈ ਕੇ ਆਪਾਂ ਇਹਨੂੰ ਰਿਵਿਊ ਕਰੀਏ। ਤਾਂ ਇਹ ਸਾਰੀਆਂ ਗੱਲਾਂ ਬਾਤਾਂ ਰੱਖੀਆਂ ਸੀਗੀਆਂ। ਤਾਂ ਉਹਦੇ ਇੱਕ ਕਮੇਟੀ ਬਣੀ ਸੀ ਪ੍ਰੋਫੈਸਰਸ ਦੀ, ਠੀਕ ਹੈ ਜੀ। ਉਹ ਪ੍ਰੋਫੈਸਰ ਦੀ ਕਮੇਟੀ ਦੀ ਜ਼ਿੰਮੇਵਾਰੀ ਸੀ ਉਹਨੂੰ ਰਿਜ਼ੋਲਵ ਕਰਨਾ। ਅੱਜ ਉਹ ਮਿਲਣ ਵੀ ਆਏ ਸੀਗੇ ਸਾਨੂੰ ਘੰਟਾ ਕੁ ਪਹਿਲਾਂ, ਤੇ ਉਹਨਾਂ ਨੇ ਕਿਹਾ ਕਿ ਜਿਹਦੀਆਂ ਇਹਦੇ ਵਿੱਚੋਂ ਲਗਭਗ ਚਾਰ ਡਿਮਾਂਡਸ ਨੇ ਉਹ ਮੰਨ ਲਈਆਂ ਗਈਆਂ, ਜਿਹੜੀ ਕਮੇਟੀ ਉਹ ਸਕ੍ਰੈਪ ਕਰ ਦਿੱਤੀ ਗਈ ਹੈ, ਕੇਸਿਸ ਵਾਲਾ ਜਿਹੜਾ ਪ੍ਰੋਸੈਸ ਆ ਸ਼ੁਰੂ ਕਰ ਦਿੱਤਾ ਗਿਆ, ਠੀਕ ਹੈ। ਜਿਹੜਾ ਸੈਨੇਟ ਦੇ ਜਿਹੜੇ ਅਸੀਂ ਬਿਨਾਂ ਸੈਨੇਟ ਤੋਂ ਵੀਸੀ ਨੇ ਡਿਸੀਜਨ ਲਏ ਆ, ਉਹਨਾਂ ਦਾ ਰਿਵਿਊ ਅਗਲੀ ਸੈਨੇਟ ਕਰੂਗੀ, ਠੀਕ ਹੈ। ਉਹ ਬਾਈ ਪ੍ਰੋਸੈਸ ਹੀ ਵੈਸੇ ਵੀ ਕਰਨਾ ਸੀ, ਪਰ ਇਹ ਇਨਸ਼ੋਰ ਕਰਨਗੇ, ਠੀਕ ਹੈ। ਤੇ ਜਿਹੜੀ ਉਹ ਐਸਓਪੀਜ਼ ਬਣਾਈਆਂ ਸੀਗੀਆਂ, ਕਨਸਟੀਟਿਊਸ਼ਨ ਬਣਾਇਆ ਸੀ, ਉਹ ਹੋਲਡ ਤੇ ਕਰ ਦਿੱਤਾ ਗਿਆ ਤੇ ਜਿਹੜਾ ਨਵਾਂ ਰਿਵਿਊ ਹੋਣਾ ਕਨਸਟੀਟਿਊਸ਼ਨ ਦਾ, ਉਹਦੇ ਵਿੱਚ ਸਟੂਡੈਂਟ ਆਰਗੇਨਾਈਜੇਸ਼ਨ ਤੇ ਕੌਂਸਲ ਮੌਜੂਦ ਰਹਿਣਗੀਆਂ।
ਤੁਹਾਨੂੰ ਕਿਉਂ ਲੱਗਦਾ ਕਿ ਭਈ ਤੁਹਾਡੀ ਸੈਨੇਟ ਤੋਂ ਬਾਅਦ ਜਿਹੜੇ ਰਿਵਿਊ ਕਰੋਗੇ, ਜਿਹੜੇ ਉਹਨਾਂ ਨੇ ਫੈਸਲੇ ਲਿੱਤੇ ਨੇ, ਕਿ ਉਹ ਯੂਨੀਵਰਸਿਟੀ ਦੇ ਖਿਲਾਫ ਹੋਣਗੇ? ਤੁਹਾਨੂੰ ਇਹ ਕਿਉਂ ਲੱਗਦਾ ਕਿ ਉਹਨਾਂ ਨੂੰ ਨਹੀਂ ਯੂਨੀਵਰਸਿਟੀ ਦਾ ਫਾਇਦਾ ਚਾਹੀਦਾ? ਉਹਨਾਂ ਨੂੰ ਨਹੀਂ ਲੱਗਦਾ ਕਿ ਉਹਦੇ ਜਵਾਕ ਪੜ੍ਹਦੇ ਨੇ ਪੰਜਾਬ ਦੇ, ਉਹਨਾਂ ਦੇ ਤੁਹਾਡੇ ਤੁਹਾਨੂੰ ਕਿਉਂ ਲੱਗਦਾ ਤੁਹਾਡੇ ਹਿੱਤਾਂ ਦੀ ਗੱਲ ਨਹੀਂ ਕੀਤੀ ਜਾਊਗੀ ਉਹਨਾਂ ਵੱਲੋਂ, ਵੀ ਤੁਸੀਂ ਹੀ ਹਿੱਤਾਂ ਦੀ ਗੱਲ ਕਰ ਸਕਦੇ ਹੋ?
ਦੇਖੋ ਜੀ, ਸਾਨੂੰ ਇਹ ਤਾਂ ਲੱਗਦਾ ਗਾ ਕਿਉਂਕਿ ਪਿਛਲੇ ਇੱਕ ਸਾਲ ਤੋਂ ਇੱਥੇ ਇਲੈਕਸ਼ਨ ਨਹੀਂ ਹੋਏ। ਕੀ ਇਹ ਸੈਂਟਰ ਗਵਰਨਮੈਂਟ ਨੂੰ ਨਹੀਂ ਦਿਖ ਰਿਹਾ ਸੀਗਾ ਕਿ ਇੱਕ ਬਾਡੀ ਹੈ ਜਿਹੜੀ ਇੱਕ ਸੌ ਪੱਚੀ ਸਾਲ ਪੁਰਾਣਾ ਜਿਹਦਾ ਇਤਿਹਾਸ ਹੈ, ਇਸ ਯੂਨੀਵਰਸਿਟੀ ਤੋਂ ਵੀ ਪੁਰਾਣਾ ਇਤਿਹਾਸ ਆ ਸੈਨੇਟ ਦਾ। ਸੈਨੇਟ ਅਠਾਰਾਂ ਸੌ ਉਣਾਸੀ ਦੇ ਵਿੱਚ ਕਾਲਜ ਦੇ ਵਿੱਚ ਬਣਦੀ ਹੈ, ਫਿਰ ਅਠਾਰਾਂ ਸੌ ਬਿਆਸੀ ਦੇ ਵਿੱਚ ਯੂਨੀਵਰਸਿਟੀ ਬਣਦੀ ਹੈ। ਮਤਲਬ ਸੈਨੇਟ ਨੇ ਯੂਨੀਵਰਸਿਟੀ ਬਣਾਈ, ਅਸੀਂ ਉਹਦੇ ਇਲੈਕਸ਼ਨ ਨਹੀਂ ਕਰਾ ਰਹੇ। ਤਾਂ ਉਹਨਾਂ ਦੀ ਮਨਸ਼ਾ ਸਿੱਧੀ ਸੀਗੀ ਕਿ ਡੈਮੋਕ੍ਰੈਟਿਕ ਬਾਡੀ ਹੈ, ਇਹਦੇ ਵਿੱਚ ਇਲੈਕਸ਼ਨ ਥਰੂ ਬੰਦੇ ਆਉਂਦੇ ਨੇ, ਡਿਸੀਜਨ ਮੇਕਿੰਗ ਲੈਂਦੇ ਆ, ਯੂਨੀਵਰਸਿਟੀ ਕਿੰਨੀਆਂ ਫੀਸਾਂ ਹੋਣਗੀਆਂ, ਕਿਹੜਾ ਸਟਰਕਚਰ ਹੋਊਗਾ ਫੀਸ ਦਾ, ਕੁੜੀਆਂ ਦਾ ਚੌਵੀ ਸੱਤ ਹੋਸਟਲ ਹੋਊਗਾ ਨਹੀਂ ਹੋਊਗਾ, ਜਿੰਨੇ ਵੀ ਡਿਸੀਜਨ ਨੇ ਸੈਨੇਟ ਲੈਂਦੀ ਹੈ।
ਉਹਦੇ ਤੁਸੀਂ ਇਲੈਕਸ਼ਨ ਨਹੀਂ ਕਰਾ ਰਹੇ, ਤਾਂ ਉਹਦੀ ਮਨਸ਼ਾ ਕਲੀਅਰ ਹੈ, ਠੀਕ ਹੈ, ਕਿ ਇਸ ਬਾਡੀ ਨੂੰ ਹਟਾਓ, ਅਸੀਂ ਆਪਦੇ ਬੰਦੇ ਇੱਕ ਲਾਉਣੇ ਆ ਤੇ ਉਹ ਫੀਸਾਂ ਕਿੰਨੀਆਂ ਮਰਜ਼ੀ ਵਧਾ ਦੇਣ, ਫਿਰ ਅਸੀਂ ਕਿਹਦੇ ਖਿਲਾਫ ਲੜਾਂਗੇ? ਹੁਣ ਤਾਂ ਅਸੀਂ ਸੈਨੇਟਰ ਨੂੰ ਦਬਕਾ ਸਕਦੇ ਨਾ ਕਿ ਅਸੀਂ ਤੁਹਾਨੂੰ ਵੋਟਾਂ ਨਹੀਂ ਪਾ ਪਾਵਾਂਗੇ, ਤੁਸੀਂ ਇਲੈਕਟਡ ਹੋ। ਇਲੈਕਟਡ ਬੰਦੇ ਨੂੰ ਡਰ ਹੁੰਦਾ, ਠੀਕ ਹੈ। ਤਾਂ ਉਹਨਾਂ ਦਾ ਬਹੁਤ ਕਲੀਅਰ ਸੀਗਾ ਕਿ ਜੋ, ਕਿਉਂਕਿ ਦੇਖੋ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਫੀਸਾਂ ਵਧਾਈਆਂ ਜਾ ਰਹੀਆਂ, ਉਹਨੂੰ ਵਾਪਸ ਸਟੂਡੈਂਟ ਮੂਵਮੈਂਟ ਥਰੂ ਕਰਾਇਆ ਜਾ ਰਿਹਾ ਤੇ ਕਰਾਇਆ ਵੀ ਥਰੂ ਸੈਨੇਟ ਜਾ ਰਿਹਾ, ਠੀਕ ਹੈ। ਜੋ ਸੈਨੇਟ ਹੀ ਖਤਮ ਹੋ ਜੂਗੀ ਤੇ ਅਸੀਂ ਫੀਸਾਂ ਵਾਪਸ ਕਿਵੇਂ ਕਰਾ ਸਕਾਂਗੇ ਫਿਰ?
ਤੁਹਾਡੇ ਇਹੀ ਧਰਨੇ ਦੇ ਵਿੱਚੋਂ ਕੁਝ ਲੋਕਾਂ ਦਾ ਅਲੱਗ ਹੋਣਾ, ਇਹ ਕਹਿ ਕੇ ਕਿ ਭਾਈ ਅਸੀਂ ਜਿਹੜਾ ਸ਼ੁਰੂਆਤ ਕੀਤੀ ਸੀ ਸੈਨੇਟ ਨੂੰ ਲੈ ਕੇ ਕੀਤੀ ਸੀ, ਲੇਕਿਨ ਜਿਹੜਾ ਅੱਜ ਧਰਨਾ ਹੈ, ਰੋਸ ਪ੍ਰਦਰਸ਼ਨ ਹੈ, ਉਹ ਮੋੜ ਕੋਈ ਹੋਰ ਲੈ ਚੁੱਕਿਆ ਹੈ, ਅਸੀਂ ਨਹੀਂ ਚਾਹੁੰਦੇ ਇਹਦੇ ਵਿੱਚ ਹੋਣਾ, ਉਹ ਅਲੱਗ ਹੋ ਚੁੱਕੇ ਨੇਗੇ।
ਦੇਖੋ ਜੀ, ਮੈਂ ਇੱਕ ਗੱਲ ਬਹੁਤ ਕਲੀਅਰ ਕਹਿਣਾ ਚਾਹਣਾ ਕਿ ਇਸ ਮੋਰਚੇ ਦੇ ਉਲਟ ਬੋਲ ਕੌਣ ਰਿਹਾ? ਇਸ ਮੋਰਚੇ ਦੇ ਉੱਤੇ ਉਲਟ Ravneet Bittu ਬੋਲ ਰਿਹਾ। ਇੱਥੇ ਉਹਨਾਂ ਦੀ ਇਹ ਜਥੇਬੰਦੀ ਹੈ ਆਰਐਸਐਸ ਦੀ, ਏਬੀਵੀਪੀ, ਉਹ ਬੋਲ ਰਹੀ ਹੈ ਤੇ ਕੁਛ ਉਹਨਾਂ ਦੇ ਹੋਰ ਹੱਥ ਠੋਕੇ ਨੇ, ਉਹ ਬੋਲ ਰਹੇ ਆ। ਹੁਣ ਅਸੀਂ ਚੰਗੇ ਨਹੀਂ ਲੱਗਦੇ ਇਹੋ ਜਿਹੇ ਬੰਦਿਆਂ ਦਾ ਜਵਾਬ ਦਿੰਦੇ।
ਨਹੀਂ, Ravneet Bittu ਨੇ ਕੱਲ ਪ੍ਰੈਸ ਵਾਰਤਾ ਕੀਤੀ ਸੈਕਟਰ ਸਤਾਈ ਪ੍ਰੈਸ ਕਲੱਬ ਦੇ ਵਿੱਚ। ਉਹਨਾਂ ਨੇ ਕਿਹਾ ਕਿ ਭਾਈ ਕੇਂਦਰ ਪੰਜਾਬ ਦੇ ਨਾਲ ਹੈ, ਪੰਜਾਬ ਤੋਂ ਵੱਖ ਹੈ ਹੀ ਨਹੀਂ ਗੀ। ਜੇ ਕਹਿੰਦੇ ਵੱਖ ਨਾ ਹੋਵੇ, ਕਹਿੰਦੇ ਕੱਲ ਉੱਥੇ ਜਦੋਂ ਪ੍ਰੋਟੈਸਟ ਹੋਇਆ ਸੀ ਦਸ ਤਰੀਕ ਨੂੰ, ਉੱਥੇ ਪੁਲਿਸ ਕੌਣ ਆਈ ਸੀ? ਪੰਜਾਬ ਦੀ। ਐਸਐਸਪੀ ਕੌਣ ਹੈਗਾ ਚੁਣਿਆ ਹੋਇਆ ਚੰਡੀਗੜ੍ਹ ਦਾ? ਪੰਜਾਬ ਦਾ। ਉਹ ਤਾਂ ਕਹਿੰਦੇ ਕੇਂਦਰ ਤਾਂ ਨਾਲ ਹੈਗੀ ਗੀ।
ਦੇਖੋ ਜੀ, ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹਣਾ ਕਿ ਬਿੱਟੂ ਸਾਹਿਬ, ਜਿਹੜੀ ਤੁਸੀਂ ਇਹ ਗੱਲ ਕਹੀ ਨਾ ਕਿ ਮਤਲਬ ਬੰਦਾ ਸ਼ਰੇਆਮ ਝੂਠ ਕਿਵੇਂ ਬੋਲ ਸਕਦਾ, ਆਪਾਂ ਬਿੱਟੂ ਜੀ ਤੋਂ ਸਿੱਖਣਾ ਚਾਹੀਦਾ। ਉਹ ਕਹਿੰਦੇ ਇੱਥੇ ਦਸ ਸਟੇਜਾਂ ਲੱਗ ਗਈਆਂ, ਇੱਥੇ ਇੱਕ ਸਟੇਜ ਲੱਗੀ ਹੋਈ ਸੀ ਸਾਹਮਣੇ, ਇੱਕੋ ਸਟੇਜ ਤੋਂ ਸਾਰੇ ਨੁਮਾਇੰਦੇ ਬੋਲ ਰਹੇ ਸੀਗੇ। ਜਾਂ ਤਾਂ ਸਾਡੇ ਅੱਖਾਂ ਨਹੀਂ ਹੈਗੀਆਂ ਜਾਂ ਬਿੱਟੂ ਜੀ ਦੀਆਂ ਨਹੀਂ ਹੈਗੀਆਂ, ਠੀਕ ਹੈ। ਅਸੀਂ ਅੱਜ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਉਹਨਾਂ ਜਵਾਬ ਵੀ ਪਾਇਆ ਹੈਗਾ ਕਿ Ravneet Bittu ਜੀ, ਤੁਸੀਂ ਆਪਦੀ ਜ਼ਬਾਨ ਤੇ ਲਗਾਮ ਦਿਓ, ਹੁਣ ਇਹ ਨਾ ਹੋਵੇ ਕਿ ਇਹ ਨਾ ਹੋਵੇ ਕਿ ਕੰਗਣਾ ਵਾਂਗੂ ਤੁਸੀਂ ਵੀ ਬਠਿੰਡੇ ਕੋਰਟ 'ਚ ਗੇੜੇ ਮਾਰਦੇ ਫਿਰੋ, ਠੀਕ ਹੈ। ਤੇ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਕਿ ਇੱਕ ਸਟੇਜ ਲੱਗੀ ਹੋਈ ਸੀ, ਇੱਕੋ ਸਟੇਜ ਤੋਂ ਸਾਰੇ ਨੁਮਾਇੰਦੇ ਬੋਲੇ ਨੇ। ਉਹ ਕਹਿੰਦੇ ਇੱਥੇ ਘੋੜੇ ਆ ਗਏ। ਜੇ ਇੱਥੇ ਨਿਹੰਗ ਸਿੰਘ ਜਥੇਬੰਦੀਆਂ ਅਸੀਂ ਸੱਦੀਆਂ ਨੇ, ਉਹ ਘੋੜੇ ਲੈ ਕੇ ਆਉਣਗੀਆਂ, ਹੋਰ ਉਹ ਮਰਸੀਡੀਜ਼ ਲੈ ਕੇ ਆਉਣਗੀਆਂ, ਠੀਕ ਹੈ। ਜਿਹੜੇ ਜੀ ਜਿਹਦੇ ਕੋਲ ਹੈਗੀ ਉਹ ਤੇ ਆਊਗਾ, ਠੀਕ ਹੈ। ਤਾਂ ਇੱਥੇ ਜਿੰਨੇ ਲੋਕ ਆਏ, ਜਿੰਨੇ ਜਥੇਬੰਦੀਆਂ ਉਹ ਸਾਡੀਆਂ ਨੇ, ਅਸੀਂ ਉਹਨਾਂ ਨੂੰ ਸੱਦਿਆ, ਅਸੀਂ ਉਹਨਾਂ ਦੀ ਜ਼ਿੰਮੇਵਾਰੀ ਲਈ ਸੀ। ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੋਇਆ, ਇੱਕ ਵੀ ਵਾਇਲੈਂਸ ਦਾ ਇੰਸੀਡੈਂਟ ਨਹੀਂ ਹੋਇਆ, ਠੀਕ ਹੈ। ਕੋਈ ਇੱਥੇ ਗਮਲਾ ਵੀ ਟੁੱਟਿਆ ਹੋਵੇ ਯੂਨੀਵਰਸਿਟੀ ਦਾ, ਸਾਨੂੰ ਤਾਂ ਦੱਸ ਦਿਓ। ਇੰਨਾ ਪੀਸਫੁਲ ਪ੍ਰੋਟੈਸਟ ਰਿਹਾ। ਫਿਰ ਵੀ ਜੇ ਉਹ ਬਿੱਟੂ ਜੀ ਨੂੰ ਇਹ ਲੱਗਦਾ ਕਿ ਇੱਥੇ ਪਤਾ ਨਹੀਂ ਕੀ ਹੋ ਗਿਆ ਤੇ ਇੱਥੇ ਮਤਲਬ ਲੋਕ ਉਹੀ ਬੈਠੇ ਨੇ, ਉਹ ਕਹਿੰਦੇ ਕਿ ਜਿਹੜੇ ਲੋਕ ਆਏ ਸੀ ਉਹਨਾਂ ਦਾ ਐਜੂਕੇਸ਼ਨ ਨਾਲ ਕੀ ਲੈਣਾ ਦੇਣਾ ਸੀ। ਮੈਂ ਬਿੱਟੂ ਜੀ ਨੂੰ ਪੁੱਛਣਾ ਚਾਹਣਾ, ਜਾਂ ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਤੁਸੀਂ ਉੱਥੇ ਗਏ ਸੀ, ਤੁਹਾਡਾ ਕਿਸਾਨਾਂ ਨਾਲ ਕੀ ਲੈਣਾ ਦੇਣਾ ਬਈ? ਤੁਸੀਂ ਤਾਂ ਕਿਸਾਨੀ ਕਰਦੇ ਨਹੀਂ, ਠੀਕ ਹੈ। ਉਹ ਲੋਕ ਇੱਥੇ ਜੇ ਪੰਜਾਬ ਦੇ ਲੋਕ ਆਏ ਨੇ, ਇਹ ਉਹਨਾਂ ਦੀ ਧਰਤੀ ਹੈ, ਉਹ ਆਪਦੀ ਧਰਤੀ ਤੇ ਆਏ ਨੇ, ਅਸੀਂ ਉਹਨਾਂ ਦੇ ਮੁੰਡੇ ਕੁੜੀਆਂ, ਅਸੀਂ ਪੜ੍ਹਦੇ ਹਾਂ, ਉਹ ਆਪਦੇ ਸਾਡੇ ਨਾਲ ਖੜ੍ਹਨ ਆਏ ਨੇ, ਠੀਕ ਹੈ। ਉਹ ਇੱਥੋਂ ਦੀ ਡੈਮੋਕ੍ਰੇਸੀ ਬਚਾਉਣ ਆਏ ਨੇ, ਉਹ ਪੰਜਾਬ ਦਾ ਦਾਅਵਾ ਪੱਕਾ ਕਰਨ ਆਏ ਨੇ ਯੂਨੀਵਰਸਿਟੀ ਤੇ।
ਤਾਂ ਅਸੀਂ ਉਹਨਾਂ ਦਾ welcome ਕਰਦੇ ਹਾਂ ਜਿਹੜੇ ਲੋਕ ਇੱਥੇ ਆਏ ਸੀ, ਤੇ ਜਿਹੜਾ ਬਿੱਟੂ ਜੀ ਨੇ ਜਿਹੜੇ ਗੱਲਾਂ ਬੋਲੀਆਂ ਜਾਂ ਜਿਹੜੇ ਇੱਥੇ ਯੂਨੀਵਰਸਿਟੀ ਦੇ ਵਿੱਚ ਉਹਨਾਂ ਕੋਈ ਆਰਐਸਐਸ ਦੇ ਹੱਥ ਠੋਕੇ ਬਣ ਕੇ ਗੱਲਾਂ ਬੋਲ ਰਹੇ ਆ ਮੋਰਚੇ ਬਾਰੇ, ਅਸੀਂ ਉਹਨਾਂ ਦੀ ਨਿਖੇਧੀ ਕਰਦੇ ਹਾਂ।
ਸੋ ਬਿਲਕੁਲ ਜਿਹੜੇ Students ਨੇ ਇੱਥੋਂ ਦੇ ਪੰਜਾਬ ਯੂਨੀਵਰਸਿਟੀ, ਉਹਨਾਂ ਦਾ ਪੱਖ ਸਾਫ਼ ਹੈਗਾ ਕਿ ਭਾਈ ਅਸੀਂ ਉਦੋਂ ਉੱਠਾਂਗੇ ਜਦੋਂ ਜਿਹੜੀ ਨੋਟੀਫਿਕੇਸ਼ਨ, ਜਿਹੜੀ ਤਰੀਕ ਹੈ ਚੋਣਾਂ ਦੀ, ਉਹ ਜਾਰੀ ਕੀਤੀ ਜਾਊਗੀ। ਅਸੀਂ ਫੇਰ ਹੀ ਉੱਠ ਕੇ ਇੱਥੋਂ ਆਪਦਾ ਧਰਨਾ ਖਤਮ ਕਰਾਂਗੇ, ਨਹੀਂ ਉਦੋਂ ਤੱਕ ਅਸੀਂ ਇੱਥੇ ਬੈਠੇ ਰਹਾਂਗੇ, ਭਾਵੇਂ ਕੁਛ ਹੋ ਜੇ, ਕੋਈ ਕਿੱਡਾ ਹੀ ਆ ਜਾਏ। ਹਾਲਾਂਕਿ ਇਹਨਾਂ ਨੂੰ ਲੀਡਰਾਂ ਦਾ ਸਮਰਥਨ ਵੀ ਲਗਾਤਾਰ ਮਿਲਦਾ ਆ ਰਿਹਾ ਹੈਗਾ। ਅਗਰ ਕਾਂਗਰਸ ਲੀਡਰਾਂ ਦੀ ਗੱਲ ਕਰ ਲਈਏ ਜਾਂ ਕੋਈ ਜਥੇਬੰਦੀਆਂ ਦੀ ਗੱਲ ਕਰੀਏ, ਲਗਾਤਾਰ ਇੱਥੇ ਕੁਝ ਜਥੇਬੰਦੀਆਂ ਦੇ ਲੀਡਰ ਜਿਹੜੇ ਹੈ ਇੱਥੇ ਪਹੁੰਚ ਰਹੇ ਨੇ ਤੇ ਸਟੂਡੈਂਟ ਦਾ ਸਾਥ ਵੀ ਦੇ ਰਹੇ ਨੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਜੱਗੀ ਨਾਲ ਪ੍ਰਿੰਸ ਗਰਗ, Dainik Savera ਟੀਵੀ।